ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ 8:51 ਮਿੰਟ ਹੋ ਗਏ, ਯਾਨੀ ਕਿ 9 ਵੱਜਣ ਵਾਲੇ ਆ। ਤੇ ਤਰੀਕ ਅੱਜ ਹੈਗੀ ਆ 30 ਜੁਲਾਈ, ਦਿਨ ਬੁੱਧਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਆਪਣੀ ਇੱਕ ਭੈਣ ਨੇ ਕਮੈਂਟ ਕਰਕੇ ਦੱਸਿਆ, ਉਹਨਾਂ ਨੇ ਲਿਖਿਆ, ਕਹਿੰਦੇ ਮੇਰੀ ਸਹੇਲੀ ਨੇ ਸਿਰਫ 7 ਦਿਨ ਆ ਸ਼ਬਦ ਬੋਲੇ, ਕਹਿੰਦੀ ਉਹਨਾਂ ਦੇ ਘਰ ਦੇ ਵਿੱਚੋਂ ਗਰੀਬੀ, ਦੁੱਖ, ਰੋਗ ਸਭ ਖਤਮ ਹੋ ਗਏ। ਸੋ ਉਹਨਾਂ ਨੇ ਕਿਹੜੇ ਸ਼ਬਦ ਦੱਸੇ ਨੇ ਤੇ ਉਸ ਭੈਣ ਨੇ ਕਿਸ ਤਰੀਕੇ ਨਾਲ ਬੋਲੇ, ਕਦੋਂ ਬੋਲੇ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਸ ਵੀਡੀਓ ਦੇ ਵਿੱਚ ਜਿਹੜੀ ਉਸ ਭੈਣ ਨੇ ਕਮੈਂਟ ਕਰਕੇ ਆਪਦੀ ਸਹੇਲੀ ਦੇ ਕਾਫੀ ਵੱਡਾ ਕਮੈਂਟ ਕੀਤਾ ਹੋਇਆ ਉਹਨਾਂ ਨੇ, ਤੇ ਉਹਨਾਂ ਨੇ ਆਪਦੀ ਸਹੇਲੀ ਬਾਰੇ ਜੋ ਦੱਸਿਆ ਨਾ, ਵੀ ਉਹਨਾਂ ਦੀ ਜ਼ਿੰਦਗੀ ਬਾਰੇ ਜਿਹੜੀ ਸੱਚੀ ਹੱਡ ਬੀਤੀ ਉਹ ਦੱਸੀ ਆ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਦੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਉਹ ਸ਼ਬਦ ਕਿਹੜੇ ਨੇ, ਕਿਸ ਚੀਜ਼ ਦੇ ਉਹ ਸ਼ਬਦ ਨੇ। ਸ਼ਬਦ ਦਾ ਮਤਲਬ ਨਾ ਇੱਕ ਚੀਜ਼ ਮੈਂ ਜ਼ਰੂਰ ਕਲੀਅਰ ਕਰੂੰਗੀ, ਕਈ ਵਾਰੀ ਕੁਝ ਭੈਣਾਂ ਹਨਾ ਕਮੈਂਟ ਕਰ ਦਿੰਦੀਆਂ ਵੀ ਦੀਦੀ ਤੁਸੀਂ ਸ਼ਬਦ ਤਾਂ ਦੱਸਿਆ ਨਹੀਂ। ਸ਼ਬਦ ਦਾ ਮਤਲਬ ਇਹ ਨਹੀਂ ਵੀ ਗੁਰਬਾਣੀ ਦਾ ਹੀ ਸ਼ਬਦ, ਸ਼ਬਦ ਜਿਵੇਂ ਹੁਣ ਆਪਾਂ ਆਮ ਪੰਜਾਬੀ ਦੇ ਵਿੱਚ ਜਦੋਂ ਪੇਪਰ ਵੀ ਦੇਣ ਜਾਂਦੇ ਹਾਂ ਉੱਥੇ ਲਿਖਿਆ ਹੁੰਦਾ ਵੀ ਹੇਠ ਲਿਖੇ ਸ਼ਬਦਾਂ ਦਾ ਵਰਣਨ ਕਰੋ ਹਨਾ, ਤਾਂ ਉਹਨੂੰ ਵੀ ਆਪਾਂ ਸ਼ਬਦ ਬੋਲ ਦਿੰਦੇ ਹਾਂ, ਯਾਨੀ ਕਿ ਅੱਖਰ। ਤੇ ਅੱਖਰ ਜਿਹੜੇ ਹੁੰਦੇ ਆ ਨਾ ਇਹ ਬਹੁਤ ਸ਼ਕਤੀਸ਼ਾਲੀ ਹੁੰਦੇ ਆ, ਜਿਹੜੇ ਆਪਾਂ ਆਮ ਅੱਖਰਾਂ ਨੂੰ ਵੀ ਐ ਸਮਝ ਲੈਂਦੇ ਆ ਬਹੁਤ ਛੋਟੇ ਨੇ, ਮਾਮੂਲੀ ਜਿਹੇ ਨੇ, ਨਹੀਂ, ਇਹ ਅੱਖਰ ਸਾਡੀ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦੇ ਨੇ। ਇਹ ਅੱਖਰਾਂ ਦੇ ਨਾਲ ਸਾਡੀ ਸੋਚ ਬਦਲਦੀ ਆ ਤੇ ਇਹ ਅੱਖਰ ਕਿਵੇਂ ਸ਼ਕਤੀਸ਼ਾਲੀ ਨੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਹੁਣ ਸੁਣਿਓ। ਉਸ ਭੈਣ ਨੇ ਨਾ, ਮੈਂ ਤੁਹਾਡੇ ਨਾਲ ਕਾਫੀ ਵਾਰ ਇਸ ਚੈਨਲ ਤੇ ਵੀ ਦੂਜੇ ਚੈਨਲ ਤੇ ਵੀ law of attraction ਦੀਆਂ ਵੀਡੀਓ ਸ਼ੇਅਰ ਕੀਤੀਆਂ, ਤਾਂ ਉਹ ਵੀਡੀਓ ਥੱਲੇ ਕਮੈਂਟ ਉਹਨਾਂ ਨੇ ਕੀਤਾ ਹੋਇਆ ਸੀਗਾ ਤੇ ਮੇਰੇ ਕੋਲੇ ਹੁਣ ਇੰਨਾ ਟਾਈਮ ਹੈ ਨਹੀਂ ਸੀ, ਤੁਸੀਂ ਜਾ ਕੇ law of attraction the videos ਨੇ ਉਹਨਾਂ ਥੱਲੇ ਕਮੈਂਟ ਪੜ੍ਹ ਸਕਦੇ ਹੋ ਤੇ ਵੀ ਮੈਂ ਤੁਹਾਡੇ ਨਾਲ ਸਕਰੀਨਸ਼ਾਟ ਇੱਥੇ ਸ਼ੇਅਰ ਕਰ ਪਾਉਂਦੀ। ਤੇ ਜਿਹੜਾ ਉਹਨਾਂ ਨੇ ਅੱਖਰ ਦੱਸੇ ਨੇ, ਠੀਕ ਹੈ, ਉਹ ਇਸ ਕਿਤਾਬ ਵਿੱਚ ਵੀ ਦੱਸੇ ਹੋਏ ਨੇ। ਕੀ ਹੈ ਇਸ ਕਿਤਾਬ ਦਾ ਨਾਮ? ਸੀਕ੍ਰੇਟ ਰਹੱਸਿਆ।
ਅਗਰ ਤੁਸੀਂ ਇਹ ਕਿਤਾਬ ਵੀ ਲਿਆਂਦੀ ਨਾ, ਇਹ ਕਿਤਾਬ ਵੀ ਬਹੁਤ ਜ਼ਿਆਦਾ ਪਾਵਰਫੁੱਲ ਹੈ, ਯਾਨੀ ਕਿ ਇਹ ਕਿਤਾਬ ਪੂਰੀ ਪੜ੍ਹਨ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਦਲ ਜੂਗੀ, ਤੁਹਾਡੀ ਸੋਚ ਹੀ ਬਦਲ ਜੂਗੀ, ਇੰਨੀ ਪੋਜ਼ਿਟਿਵ ਹੋ ਜੂਗੀ। ਤੇ ਕਿੱਥੋਂ ਮਿਲਦੀ ਹੈ ਇਹ? ਜਿਹੜੀ ਆਮ ਆਪਣੀ ਹੁੰਦੀ ਹੈ ਨਾ ਬੁੱਕ ਸ਼ਾਪ, ਕਿਤਾਬਾਂ ਵਾਲੀ ਦੁਕਾਨ ਹਰ ਇੱਕ ਸ਼ਹਿਰ ਦੇ ਵਿੱਚ ਹੁੰਦੀ ਆ, ਉੱਥੋਂ ਮਿਲ ਜੂਗੀ। ਅਗਰ ਨਹੀਂ ਵੀ ਮਿਲੀ ਤਾਂ ਤੁਸੀਂ ਇਹਦਾ ਨਾ ਸਕਰੀਨਸ਼ਾਟ ਲੈ ਲਿਓ ਤੇ ਤੁਸੀਂ ਉਹਨਾਂ ਨੂੰ ਜਾ ਕੇ ਦਿਖਾ ਦਿਓ ਵੀ ਸਾਨੂੰ ਪੰਜਾਬੀ ਦੇ ਵਿੱਚ ਚਾਹੀਦੀ ਆ। ਅੰਗਰੇਜ਼ੀ ਦੇ ਵਿੱਚ ਵੀ ਮਿਲਦੀ ਹੈ, ਹਿੰਦੀ ਵਿੱਚ ਵੀ ਮਿਲਦੀ ਹੈ, ਜਿਹੜੀ ਭਾਸ਼ਾ ਵਿੱਚ ਤੁਸੀਂ ਲੈਣੀ ਆ ਤੁਹਾਨੂੰ ਮਿਲ ਜੂਗੀ। ਉਹਨਾਂ ਕੋਲੇ ਨਹੀਂ ਵੀ ਹੋਊਗੀ, ਤੁਸੀਂ ਉਹਨਾਂ ਨੂੰ ਕਹਿ ਦਿਓ, ਕਿਤਾਬ ਜਿਹੜੀ ਦੁਕਾਨ ਹੁੰਦੀ ਨਾ ਕਿਤਾਬਾਂ ਵਾਲੀ, ਵੀ ਜੀ ਸਾਨੂੰ ਇਹ ਕਿਤਾਬ ਮੰਗਵਾ ਦਿਓ, ਉਹ ਮੰਗਵਾ ਦਿੰਦੇ ਹੁੰਦੇ ਨੇ। ਠੀਕ ਹੈ ਜੀ। ਸੋ ਇਹ ਤੁਹਾਨੂੰ ਆਸਾਨੀ ਨਾਲ ਮਿਲ ਜੂਗੀ, ਕੋਈ ਵੀ ਦਿੱਕਤ ਨਹੀਂ ਹੈਗੀ ਵੀ ਮਿਲਣੀ ਨਹੀਂ ਹੈ। ਤੇ ਇਹਦਾ ਨਾਮ ਹੈ ਸੀਕ੍ਰੇਟ ਰਹੱਸਿਆ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਉਸ ਭੈਣ ਨੇ ਕੀ ਬੋਲਿਆ, ਦੱਸਿਆ ਹਨਾ, ਵੀ ਉਹਦੀ ਜਿਹੜੀ ਸਹੇਲੀ ਨੇ, ਉਹ ਕਹਿੰਦੀ ਵੀ ਜਿਹੜੀ ਮੇਰੀ ਸਹੇਲੀ ਆ ਸਾਡੇ ਪੜੋਸ ਦੇ ਵਿੱਚ ਇਹ ਰਹਿੰਦੇ ਨੇ, ਤੇ ਕਹਿੰਦੀ ਇਹ ਇੱਕ ਟਾਈਮ ਇਹੋ ਜਿਹਾ ਸੀ ਜਦੋਂ ਇਹ ਆਪਦੇ ਪਿੰਡੋਂ ਆਈ ਸੀ, ਜ਼ਿਆਦਾ ਅਮੀਰ ਨਹੀਂ ਸੀ, ਠੀਕ ਹੈ, ਇੱਕ ਕਮਰਾ ਲੈ ਕੇ ਕਹਿੰਦੀ ਅਸੀਂ ਵੀ ਇੱਦਾਂ ਹੀ ਰਹਿੰਦੇ ਆ, ਇਹ ਵੀ ਕਹਿੰਦੀ ਇੱਕ ਕਮਰਾ, ਉਹਦੇ ਵਿੱਚ ਹੀ ਰਸੋਈ ਸੀ, ਵਿੱਚ ਹੀ ਬਾਥਰੂਮ, ਇੱਕ ਛੋਟਾ ਜਿਹਾ ਕਮਰਾ ਹੁੰਦਾ। ਸ਼ਹਿਰਾਂ ਦੇ ਵਿੱਚ ਆਪਾਂ ਨੂੰ ਪਤਾ ਜਿਹੜੇ ਹਨਾ ਇੱਦਾਂ ਦੇ ਕਮਰੇ ਮਿਲ ਜਾਂਦੇ ਆ। ਤੇ ਕਹਿੰਦੀ ਜਦੋਂ ਇਹ ਇੱਥੇ ਆ ਕੇ ਰਹਿਣ ਲੱਗੀ, ਉਸ ਤੋਂ ਬਾਅਦ ਕਹਿੰਦੀ ਇਹਦੇ ਘਰ ਵਾਲੇ ਨੇ ਨਾ ਕਹਿੰਦੀ ਆਟੋ ਪਾਇਆ ਆਪਦਾ, ਆਟੋ ਪਾ ਕੇ ਕਹਿੰਦੀ ਉਹਨੇ ਆਟੋ ਚਲਾਉਣਾ ਸ਼ੁਰੂ ਕੀਤਾ, ਜਿਹਨੂੰ ਆਪਾਂ ਪੰਜਾਬੀ 'ਚ ਰਿਕਸ਼ਾ ਵੀ ਕਹਿ ਦਿੰਦੇ ਹਾਂ ਹਨਾ। ਤੇ ਅੱਜ ਕੱਲ੍ਹ ਆਪਣੇ ਪਿੰਡਾਂ 'ਚ ਵੀ ਆਟੋ ਚੱਲਣੇ ਸ਼ੁਰੂ ਹੋ ਗਏ। ਰਿਕਸ਼ਾ ਖੈਰ ਸਾਈਕਲ ਵਾਲਾ ਹੁੰਦਾ, ਇੱਕ ਆਟੋ ਰਿਕਸ਼ਾ ਵੀ ਹੁੰਦਾ ਹਨਾ। ਤੇ ਕਹਿੰਦੀ ਉਹ ਚਲਾਉਣਾ ਸ਼ੁਰੂ ਕਰਤਾ। ਕਹਿੰਦੀ ਨਾ ਵੀ ਜਿਹੜੀ ਮੇਰੀ ਇਹ ਸਹੇਲੀ ਸੀ, ਕਹਿੰਦੀ ਇਹ ਇੱਥੇ ਆ ਕੇ ਜਦੋਂ ਇੱਥੇ ਰਹਿਣ ਲੱਗੀ ਉਦੋਂ ਹੀ ਮੇਰੀ ਸਹੇਲੀ ਬਣੀ ਸੀ, ਪਹਿਲਾਂ ਮੈਂ ਇਹਨੂੰ ਨਹੀਂ ਜਾਣਦੀ ਸੀ। ਤੇ ਕਹਿੰਦੀ ਕਿਉਂਕਿ ਸ਼ਹਿਰਾਂ ਦੇ ਵਿੱਚ ਜਿਹੜੇ ਜਿਹੜੇ ਵੀ ਕਮਰਿਆਂ ਦੇ ਵਿੱਚ ਰਹਿੰਦੀਆਂ, ਕਹਿੰਦੀ ਜਦੋਂ ਘਰ ਵਾਲੇ ਕੰਮ ਤੇ ਚਲੇ ਜਾਂਦੇ ਨਾ, ਅਸੀਂ ਸਾਰੀਆਂ ਜਣੀਆਂ ਵਿਹਲੀਆਂ ਹੋ ਕੇ ਇਕੱਠੀਆਂ ਗੱਲਾਂ ਬਾਤਾਂ ਕਰਨ ਬਹਿ ਜਾਂਦੀਆਂ। ਕਹਿੰਦੀ ਇਹਨੇ ਹਮੇਸ਼ਾ ਕਹਿੰਦੀ ਨਾ ਦੀਦੀ ਇਸ ਚੀਜ਼ ਬਾਰੇ ਗੱਲ ਕਰਨੀ, ਤੇ ਮੈਨੂੰ ਉਸ ਟਾਈਮ ਤਾਂ ਵਿਸ਼ਵਾਸ ਨਹੀਂ ਸੀ, ਮੈਂ ਐਵੇਂ ਕਹਿ ਦਵਾਂ, ਕਹਿੰਦੀ ਮੈਨੂੰ ਲੱਗਣਾ ਐਵੇਂ ਕਿਵੇਂ ਹੋ ਜਾਂਦਾ, ਐਵੇਂ ਥੋੜੀ ਨਾ ਸੋਚਣ ਨਾਲ ਕੁਝ ਹੋ ਜਾਂਦਾ। ਕਹਿੰਦੀ ਪਰ ਕਹਿੰਦੀ ਉਹ ਇੰਨੀ ਕੁ ਜ਼ਿਆਦਾ ਹਸਮੁਖ, ਹਮੇਸ਼ਾ ਸੋਚ ਨੂੰ ਪੋਜ਼ਿਟਿਵ ਰੱਖਣ ਵਾਲੀ ਸੀ। ਕਹਿੰਦੀ ਉਹਨੇ ਹਮੇਸ਼ਾ ਕਹਿਣਾ ਵੀ ਨਹੀਂ ਵੀ ਐਦਾਂ ਦੇ ਸ਼ਬਦ ਸਾਨੂੰ ਬੋਲਣੇ ਚਾਹੀਦੇ ਆ ਤੇ ਵੀ ਇਹਦੇ ਨਾਲ ਵਾਕਈ ਸਾਡੀ ਜ਼ਿੰਦਗੀ ਦੇ ਵਿੱਚੋਂ ਬਹੁਤ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਆ। ਤੇ ਉਹ ਕਹਿੰਦੀ ਉਹਨੇ ਹਮੇਸ਼ਾ ਪੈਸੇ ਦੇ ਬਾਰੇ ਬੋਲਣਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਪੈਸਾ ਆ ਰਿਹਾ ਹੈ, ਮੈਂ ਬਹੁਤ ਖੁਸ਼ ਹਾਂ, ਮੈਂ ਪੈਸੇ ਨੂੰ ਬਹੁਤ ਪਿਆਰ ਕਰਦੀ ਹਾਂ। ਇਹ ਚੀਜ਼ ਲਿਖ ਲਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹ ਚੀਜ਼ਾਂ ਇਹ ਕਿਤਾਬ ਦੇ ਵਿੱਚ ਵੀ ਲਿਖੀਆਂ ਹੋਈਆਂ, ਦੇਖੋ ਅੰਡਰਲਾਈਨ ਕੀਤੀਆਂ ਹੋਈਆਂ ਨਾ, ਮੈਂ ਤੁਹਾਨੂੰ ਇਹਦੇ ਵਿੱਚੋਂ ਵੀ ਦੱਸ ਦਿੰਨੀ ਆ। ਅਗਰ ਤੁਸੀਂ ਇਹ ਵਾਲਾ ਲਿਖਣਾ, ਇਹ ਵਾਲਾ ਵੀ ਲਿਖ ਸਕਦੇ ਹੋ। ਤੇ ਉਹ ਕਹਿੰਦੀ ਵੀ ਉਹਨੇ ਹਮੇਸ਼ਾ ਇਦਾਂ ਬੋਲਣਾ, ਮੈਂ ਪੈਸੇ ਨੂੰ ਬਹੁਤ ਪਿਆਰ ਕਰਦੀ ਹਾਂ, ਪੈਸਾ ਮੈਨੂੰ ਬਹੁਤ ਪਿਆਰ ਕਰਦਾ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਪੈਸਾ ਆ ਰਿਹਾ ਹੈ, ਪੈਸੇ ਦੀ ਬਹੁਤ ਵੱਡੀ ਤਾਦਾਦ ਹੈ ਜਿਹੜੀ ਮੇਰੇ ਵੱਲ ਨੂੰ ਆ ਰਹੀ ਹੈ, ਮੈਨੂੰ ਹਰ ਰੋਜ਼ ਪੈਸਾ ਮਿਲ ਰਿਹਾ। ਕਹਿੰਦੀ ਉਹਨੇ ਹੱਸੀ ਜਾਣਾ, ਇਦਾਂ ਬੋਲੀ ਜਾਣਾ। ਕਹਿੰਦੀ ਮੈਂ ਉਹਨੂੰ ਕਈ ਵਾਰੀ ਤਾਂ ਇਹ ਸੋਚਣਾ ਵੀ ਇਹ ਪਾਗਲ ਹੈ, ਵੀ ਇਦਾਂ ਕਿਵੇਂ ਹੋ ਸਕਦਾ। ਕਹਿੰਦੀ ਕਿਉਂਕਿ ਮੈਂ ਤਾਂ ਇਹਨਾਂ ਚੀਜ਼ਾਂ ਬਾਰੇ ਸੁਣਿਆ ਨਹੀਂ। ਕਹਿੰਦੀ ਪਰ ਉਹ ਇਦਾਂ ਦੀਆਂ ਨਾ, ਉਹ ਕਈ ਵਾਰੀ ਜਿਵੇਂ ਹੁੰਦਾ ਨਾ YouTube ਤੇ ਵੀ ਕਹਿੰਦੀ ਆਉਂਦੇ ਆ, ਤਾਂ ਕਹਿੰਦੀ ਉਹਨੇ ਸਕਰੀਨਸ਼ਾਟ ਲੈ ਕੇ ਰੱਖ ਲੈਣਾ ਤੇ ਉਹਨੂੰ ਕਾਪੀ ਲੈ ਲੈਣੀ, ਉਹਦੇ ਵਿੱਚ ਨੋਟ ਕਰੀ ਜਾਣਾ ਵੀ ਆਹ ਮੁਸੀਬਤ ਆਉਂਦੀ ਹੈ ਤਾਂ ਆਹ ਸ਼ਬਦ ਬੋਲੋ, ਇਹਦੇ ਨਾਲ ਆਹ ਚੀਜ਼ ਹੁੰਦੀ ਹੈ। ਕਹਿੰਦੀ ਉਹਨੇ ਇਦਾਂ ਬੋਲਦੇ ਰਹਿਣਾ। ਕਹਿੰਦੀ ਮੈਂ ਕਹਿਣਾ, ਕਈ ਵਾਰੀ ਸੋਚਣਾ ਵੀ ਇਹ ਵਾਕਈ ਪਾਗਲ ਆ। ਕਹਿੰਦੀ ਸਾਡੀ ਹੈਰਾਨੀ ਦੀ ਹੱਦ ਉਦੋਂ ਨਹੀਂ ਰਹੀ ਜਦੋਂ ਕਹਿੰਦੀ ਨਾ ਇੱਕ ਦਿਨ ਉਹਦਾ ਘਰ ਵਾਲਾ ਆਮ ਦਿਨਾਂ ਦੀ ਤਰ੍ਹਾਂ ਘਰੋਂ ਗਿਆ ਕੰਮ ਤੇ ਆਟੋ ਲੈ ਕੇ। ਕਹਿੰਦੀ ਰਸਤੇ ਵਿੱਚ ਨਾ ਕੋਈ ਜਾਣੀ ਕਿ ਵਧੀਆ ਕੰਪਨੀ ਦਾ ਮਾਲਕ ਸੀਗਾ, ਕਹਿੰਦੀ ਉਹਦੀ ਨਾ ਗੱਡੀ ਖਰਾਬ ਹੋ ਗਈ, ਉਹਦੀ ਮੀਟਿੰਗ ਸੀਗੀ, ਠੀਕ ਆ, ਉਹਨੇ ਮੀਟਿੰਗ ਤੇ ਟਾਈਮ ਸਿਰ ਪਹੁੰਚਣਾ ਸੀ। ਕਹਿੰਦੀ ਇਹਦੇ ਘਰ ਵਾਲਾ ਉਧਰ ਦੀ ਆਟੋ ਲੈ ਕੇ ਜਾ ਰਿਹਾ ਸੀ, ਉਹਨੇ ਹੱਥ ਦੇ ਕੇ ਉਹਨੂੰ ਰੋਕਿਆ ਤੇ ਕਹਿੰਦੀ ਉਹਨੇ ਉਹਨੂੰ ਕਿਹਾ ਵੀ ਫਲਾਨੀ ਕੰਪਨੀ 'ਚ ਮੈਂ ਜਾਣਾ, ਫਲਾਨੀ ਜਗ੍ਹਾ ਮੈਨੂੰ ਛੱਡ ਦੇ। ਤੇ ਕਹਿੰਦੀ ਉਹ ਜਿਹੜਾ ਬੰਦਾ ਸੀ ਉਹਦੇ ਕੋਲੇ ਉਹਦੇ ਘਰ ਵਾਲੇ ਨੇ ਕਹਿੰਦੀ ਦੱਸਿਆ ਇੱਕ ਬੈਗ ਸੀ ਤੇ ਇੱਕ ਉਹਦੇ ਕੋਲ ਫਾਈਲ ਸੀ। ਉਹ ਫਾਈਲ ਦੇ ਵਿੱਚ ਨਾ ਉਹ ਬੰਦੇ ਦਾ ਸਾਈਨ ਕਰਕੇ ਭਰਿਆ ਹੋਇਆ ਚੈੱਕ ਸੀ 50 ਲੱਖ ਰੁਪਏ ਦਾ, ਠੀਕ ਹੈ। ਤੇ ਦੇਖੋ ਤੁਸੀਂ ਆਪ ਹੀ ਸਮਝ ਸਕਦੇ ਹੋ, ਜਦੋਂ ਆਪਾਂ ਸਾਈਨ ਕਰਕੇ ਹਨਾ ਜਾਂ ਭਰ ਕੇ ਚੈੱਕ ਰੱਖ ਲਿਆ, ਉਹਨੂੰ ਕੋਈ ਵੀ ਕਢਾ ਸਕਦਾ, ਕੋਈ ਵੀ ਆਪਦੇ ਅਕਾਊਂਟ 'ਚ ਲਾ ਸਕਦਾ। ਕਹਿੰਦੀ ਕਾਹਲ ਕਾਹਲ ਦੇ ਵਿੱਚ ਨਾ ਕਹਿੰਦੀ ਉਹ ਬੰਦੇ ਦੀ ਫਾਈਲ ਦੇ ਵਿੱਚੋਂ ਚੈੱਕ ਡਿੱਗ ਪਿਆ ਆਟੋ ਦੇ ਵਿੱਚ, ਉਹਨੂੰ ਬੰਦੇ ਨੂੰ ਨਹੀਂ ਪਤਾ ਚੱਲਿਆ ਵੀ ਮੇਰਾ ਚੈੱਕ ਗਿਰ ਗਿਆ। ਕਹਿੰਦੀ ਫਟਾਫਟ ਉਤਰਿਆ ਚਲਿਆ ਗਿਆ। ਕਹਿੰਦੀ ਉਹ ਜਿਹੜਾ ਉਹਦੇ ਘਰ ਵਾਲਾ ਨਾ ਉਹਨੇ ਵੀ ਪਹਿਲਾਂ ਕਹਿੰਦੀ ਧਿਆਨ ਨਾ ਦਿੱਤਾ ਤੇ ਕਹਿੰਦੀ ਨਾ ਇੰਨਾ ਸ਼ੁਕਰ ਵੀ ਜਿਵੇਂ ਹੁਣ ਜਿਹੜਾ ਤੁਸੀਂ ਜੇ ਤੁਸੀਂ ਆਟੋ 'ਚ ਬੈਠੇ ਹੋ ਨਾ ਤੁਹਾਨੂੰ ਪਤਾ ਹੋਊ ਉਹਦੇ ਦੋਨੋਂ ਸਾਈਡ ਕੱਪੜਾ ਲੱਗਿਆ ਹੁੰਦਾ। ਕਹਿੰਦੀ ਉਹ ਕੱਪੜਾ ਇੱਕ ਸਾਈਡ ਤੋਂ ਬੰਦ ਸੀ, ਜੇ ਦੋਨੋਂ ਸਾਈਡ ਖੁੱਲ੍ਹਾ ਹੁੰਦਾ ਫਿਰ ਤਾਂ ਉੱਡ ਜਾਂਦਾ ਹਨਾ। ਤੇ ਕਹਿੰਦੀ ਉਹ ਇੱਕ ਸਾਈਡ ਤੋਂ ਬੰਦ ਸੀ ਤੇ ਕਹਿੰਦੀ ਜਦੋਂ ਉਹਦਾ ਘਰ ਵਾਲਾ ਉੱਥੋਂ ਆਟੋ ਚਲਾ ਕੇ ਅੱਗੇ ਗਿਆ ਨਾ, ਕਹਿੰਦੀ ਅੱਗੇ ਜਾ ਕੇ ਕਹਿੰਦੀ ਉਹਨੇ ਨਾ ਉਹ ਘਰੋਂ ਰੋਟੀ ਪੈਕ ਕਰਾ ਕੇ ਲੈ ਕੇ ਜਾਂਦਾ ਸੀ। ਕਹਿੰਦੀ ਉਹਨੇ ਸੋਚਿਆ ਵੀ ਅੱਜ ਭੁੱਖ ਲੱਗੀ ਹੈ ਛੇਤੀ, ਵੀ ਪਹਿਲਾਂ ਰੋਟੀ ਖਾ ਲਾਂ ਫਿਰ ਅੱਗੇ ਹੋਰ ਸਵਾਰੀ ਨੂੰ ਦੇਖੂੰਗਾ। ਕਹਿੰਦੀ ਜਦੋਂ ਉਹਨੇ ਪਿੱਛੇ ਨੂੰ ਮੂੰਹ ਘੁਮਾ ਕੇ ਟਿਫਨ ਖੋਲ੍ਹ ਕੇ ਸੀਟ ਵੱਲ ਨੂੰ ਬੈਠ ਕੇ ਰੋਟੀ ਖਾਣ ਲੱਗਿਆ, ਇੱਕ ਸਾਈਡ ਖੜਾ ਲਿਆ ਉਹਨੂੰ ਆਟੋ ਨੂੰ ਸੜਕ ਤੇ। ਕਹਿੰਦੀ ਉਹਨੇ ਦੇਖਿਆ ਵੀ ਕੁਛ ਕਾਗਜ਼ ਡਿੱਗਿਆ ਹੋਇਆ, ਕਹਿੰਦੀ ਉਹਨੇ ਚੱਕਿਆ ਤਾਂ ਕਹਿੰਦੀ ਉਹਨੇ ਦੇਖਿਆ ਵੀ ਚੈੱਕ ਹੈ, ਠੀਕ ਹੈ। ਕਹਿੰਦੀ ਫਿਰ ਉਹਦੇ ਦਿਮਾਗ ਵਿੱਚ ਆਇਆ ਵੀ ਜਿਹੜਾ ਬੰਦਾ ਹੁਣੀ ਆਇਆ ਉਹਦੇ ਹੱਥ 'ਚ ਵੀ ਫਾਈਲ ਸੀ ਤੇ ਉਹ ਆਪਣੀ ਕੰਪਨੀ 'ਚ ਉਤਰਿਆ, ਹੋ ਸਕਦਾ ਵੀ ਉਹਦਾ ਡਿੱਗਿਆ ਹੋਵੇ, ਕਿਉਂਕਿ ਉਹਨੂੰ ਉਹਦਾ ਨਾਮ ਤਾਂ ਪਤਾ ਨਹੀਂ ਸੀ, ਨਾ ਹੀ ਉਹਨਾਂ ਪੜ੍ਹਿਆ ਲਿਖਿਆ ਸੀ ਉਹਦਾ ਨਾਮ ਪੜ੍ਹ ਲੈਂਦਾ। ਤਾਂ ਉਹਨੇ ਕੀ ਕੀਤਾ ਨਾ, ਕਹਿੰਦੀ ਵੀ ਉਹ ਵਾਪਸ ਉਹਨੇ ਟਿਫਨ ਆਪਦਾ ਵਾਪਸ ਪੈਕ ਕੀਤਾ ਵੀ ਰੋਟੀ ਫੇਰ ਖਾ ਲੂੰਗਾ, ਵੀ ਕਿਸੇ ਦੀ ਹਨਾ ਅਮਾਨਤ ਹੈ ਵੀ ਜਾ ਕੇ ਉਹਨੂੰ ਮੋੜਾਂ ਨਾ। ਤੇ ਕਹਿੰਦੀ ਉਹ ਵਾਪਸ ਗਿਆ ਉਹਦੀ ਕੰਪਨੀ ਦੇ ਵਿੱਚ, ਕਹਿੰਦੀ ਜਿੱਥੇ ਰਿਸੈਪਸ਼ਨ ਹੁੰਦੀ ਆ ਉੱਥੇ ਜਾ ਕੇ ਉਹਨੇ ਪੁੱਛਿਆ, ਕਹਿੰਦਾ ਵੀ ਮੈਂ ਤੁਹਾਡੇ ਤੋਂ ਗੱਲ ਪੁੱਛਣੀ ਸੀ। ਉਹਨੇ ਕਹਿੰਦੇ ਨਾ ਇੱਦਾਂ ਜਿਹੜਾ ਚੈੱਕ ਦੇ ਉੱਤੇ ਨਾਮ ਸੀ, ਉਹ ਕਹਿੰਦਾ ਵੀ ਆਹ ਨਾਮ ਦਾ ਬੰਦਾ ਇੱਥੇ ਹੈਗਾ ਕੋਈ? ਤੇ ਕਹਿੰਦੇ ਉਹ ਕਹਿੰਦੇ ਵੀ ਕੀ ਗੱਲ ਆ? ਕਹਿੰਦਾ ਵੀ ਇਹ ਨਾ ਚੈੱਕ ਆਗਾ, ਮੈਂ ਉਹਨਾਂ ਨੂੰ ਵਾਪਸ ਦੇਣ ਆਇਆਗਾ। ਤੇ ਕਹਿੰਦੀ ਉਹਨੇ ਜਿਹੜੀ ਰਿਸੈਪਸ਼ਨ ਸੀਗੀ ਉਹਨੇ ਫੋਨ ਕੀਤਾ ਆਪਦੇ ਬੌਸ ਨੂੰ ਵੀ ਇੱਦਾਂ ਇੱਦਾਂ ਕਰਕੇ ਵੀ ਇੱਕ ਆਦਮੀ ਆਇਆ, ਉਹਦੇ ਕੋਲ ਚੈੱਕ ਆ ਤੁਹਾਡਾ। ਤੇ ਉਹ ਫਟਾਫਟ ਉਹ ਵੀ ਵਾਪਸ ਆਇਆ।
ਜਦੋਂ ਉਹ ਬਾਹਰ ਆਇਆ ਤੇ ਰਿਸੈਪਸ਼ਨ ਤੇ ਆਇਆ, ਕਹਿੰਦੀ ਉਹਨੇ ਜਦੋਂ ਦੇਖਿਆ ਤੇ ਵੀ ਇਹ ਤਾਂ ਉਹੀ ਬੰਦਾ ਜਿਹਦੀ ਮੈਂ ਆਟੋ 'ਚ ਬਹਿ ਕੇ ਆਇਆ। ਕਹਿੰਦੀ ਉਹ ਕਹਿੰਦਾ ਵੀ ਕਿਹੜਾ ਚੈੱਕ, ਵੀ ਮੈਂ ਤੈਨੂੰ ਕੋਈ ਚੈੱਕ ਨਹੀਂ ਦਿੱਤਾ। ਕਹਿੰਦਾ ਨਹੀਂ ਜੀ, ਤੁਸੀਂ ਤਾਂ ਨਹੀਂ ਦਿੱਤਾ, ਬਟ ਤੁਸੀਂ, ਕਹਿੰਦਾ ਤੁਸੀਂ ਮੇਰੇ ਆਟੋ 'ਚ ਨਿਕਲ ਕੇ ਚਲੇ ਗਏ, ਮੈਂ ਵੀ ਇੱਥੋਂ ਚਲਿਆ ਗਿਆ ਸੀ। ਉਹ ਤਾਂ ਅਚਾਨਕ ਕਹਿੰਦਾ ਮੈਂ ਰੋਟੀ ਖਾਣ ਲਈ ਪਿਛਲੀ ਸੀਟ ਵੱਲ ਮੂੰਹ ਕਰਕੇ ਬੈਠਾ ਸੀ ਤੇ ਮੈਨੂੰ ਪਿੱਛੇ ਡਿੱਗਿਆ ਪਿਆ ਇਹ ਕਾਗਜ਼ ਦਾ ਟੁਕੜਾ ਮਿਲਿਆ। ਕਹਿੰਦਾ ਜਦੋਂ ਚੱਕ ਕੇ ਦੇਖਿਆ ਚੈੱਕ ਸੀ, ਵੀ ਇਹਦੇ ਵਿੱਚ ਤੁਹਾਡੇ ਸਾਈਨ ਵੀ ਨੇ ਤੇ ਤੁਸੀਂ ਇਹਦੇ ਵਿੱਚ ਰਕਮ ਵੀ ਭਰੀ ਹੋਈ ਹੈ, ਕਿਉਂਕਿ ਉਹ ਵੀ ਮਤਲਬ ਕਿ ਆਪ ਬੈਂਕ ਜਾਂਦਾ ਸੀ, ਆਪ ਹੀ ਬੈਂਕ ਤੇ ਕੰਮ ਕਰਦਾ ਸੀ, ਉਹਨੂੰ ਪਤਾ ਸੀ ਵੀ ਇਹ ਨਾ ਚੈੱਕ ਆ। ਤੇ ਕਹਿੰਦਾ ਮੈਂ ਆਖਿਆ ਵੀ ਪਹਿਲਾਂ ਤੁਹਾਨੂੰ ਫੜਾ ਦੇਵਾਂ, ਤੁਹਾਨੂੰ ਜ਼ਰੂਰਤ ਹੋਊਗੀ, ਤੁਸੀਂ ਫਿਕਰ ਕਰ ਰਹੇ ਹੋਵੋਗੇ, ਵੀ ਰੋਟੀ ਮੈਂ ਫੇਰ ਖਾ ਲੂੰਗਾ। ਤੇ ਉਹ ਜਿਹੜਾ ਬੰਦਾ ਸੀ ਉਹਨੇ ਉਹਦਾ ਧੰਨਵਾਦ ਕੀਤਾ, ਕਿਉਂਕਿ ਉਹਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਮੇਰਾ ਚੈੱਕ ਉੱਥੇ ਡਿੱਗ ਪਿਆ, ਕਿਉਂਕਿ ਇੰਨੀ ਜ਼ਿਆਦਾ ਉਹਨੂੰ ਕਾਹਲ ਸੀਗੀ ਗੱਡੀ ਖਰਾਬ ਹੋਣ ਕਰਕੇ, ਹਨਾ, ਉਹ ਗੱਡੀ ਨੂੰ ਉੱਥੇ ਖੜਾ ਕਰਕੇ ਲੋਕ ਲਾ ਕੇ ਆਪਦਾ ਆ ਗਿਆ ਸੀ ਤੇ ਇੰਨੀ ਕਾਹਲ ਸੀਗੀ, ਉਹਨੂੰ ਉੱਥੇ ਟਾਈਮ ਹੀ ਨਹੀਂ ਮਿਲਿਆ ਚੰਗੀ ਤਰ੍ਹਾਂ ਚੈੱਕ ਕਰਨ ਦਾ। ਤੇ ਬਾਹਰ ਉੱਥੇ ਆ ਕੇ ਵੀ ਨਹੀਂ ਉਹਨੇ ਦੇਖਿਆ ਵੀ ਫਾਈਲ ਦੇ ਵਿੱਚ ਚੈੱਕ ਹੈਗਾ ਕਿ ਨਹੀਂ ਹੈਗਾ। ਤੇ ਉਹਨੇ ਉਹਦਾ ਸ਼ੁਕਰਾਨਾ ਕੀਤਾ। ਕਹਿੰਦਾ ਵੀ 50 ਲੱਖ ਦਾ ਚੈੱਕ ਭਰਿਆ ਹੋਇਆ ਸੀ, ਕੋਈ ਹੋਰ ਹੁੰਦਾ ਮਨ ਵਿੱਚ ਬੇਈਮਾਨੀ ਆ ਜਾਂਦੀ, ਅਗਲਾ ਜਾਂ ਤਾਂ ਇਹਨੂੰ ਕਢਾਉਣ ਦੀ ਕੋਸ਼ਿਸ਼ ਕਰਦਾ ਤੇ ਜਾਂ ਇਹਨੂੰ ਆਪਦੇ ਬੈਂਕ 'ਚ ਵੀ ਟਰਾਂਸਫਰ ਕਰ ਸਕਦਾ ਸੀ। ਜੇ ਉਹਨੇ ਕਢਾ ਵੀ ਲੈਂਦਾ ਤਾਂ ਵੀ ਕਿਹੜਾ ਉਹਦੇ ਹੱਥ ਲੱਗਣਾ ਸੀ ਉਹ, ਹਨਾ, ਅਗਲਾ ਕਿਤੇ ਦੀ ਕਿਤੇ ਪਹੁੰਚ ਜਾਂਦਾ ਕਢਾ ਕੇ। ਕਹਿੰਦਾ ਮੈਨੂੰ ਤਾਂ ਸਭ ਤੋਂ ਵੱਡੀ ਚੀਜ਼, ਮੈਨੂੰ ਤਾਂ ਪਤਾ ਵੀ ਨਹੀਂ ਸੀ ਮੇਰਾ ਚੈੱਕ ਡਿੱਗ ਚੁੱਕਿਆ, ਮੈਨੂੰ ਤਾਂ ਉਦੋਂ ਪਤਾ ਚੱਲਣਾ ਸੀ ਜਦੋਂ ਮੈਂ ਉਹਨੂੰ ਦੇਖਣਾ ਸੀ। ਤੇ ਕਹਿੰਦਾ ਮੈਨੂੰ ਮੀਟਿੰਗ ਦੀ ਕਾਹਲ ਸੀ, ਪਰ ਕਹਿੰਦਾ ਤੇਰਾ ਬਹੁਤ ਬਹੁਤ ਧੰਨਵਾਦ, ਤੇਰੇ ਵਰਗਾ ਇਮਾਨਦਾਰ ਬੰਦਾ ਮੈਂ ਅੱਜ ਤੱਕ ਨਹੀਂ ਦੇਖਿਆ। ਤੇ ਉਹ ਨਾ ਉਹਨੂੰ ਜਦੋਂ ਜਾਣ ਲੱਗਿਆ ਉਹਨੂੰ ਰੋਕਿਆ ਵਾਪਸ, ਉਹ ਕਹਿੰਦਾ ਵੀ ਤੂੰ ਨੌਕਰੀ ਕਰੇਂਗਾ ਇੱਥੇ? ਤੇ ਉਹ ਕਹਿੰਦਾ ਵੀ ਮੈਂ ਪੜ੍ਹਿਆ ਲਿਖਿਆ ਤਾਂ ਜ਼ਿਆਦਾ ਨਹੀਂ ਆ, ਵੀ ਮੈਂ ਤਾਂ 12 ਹੀ ਪਾਸ ਆ, ਵੀ ਮੇਰੇ ਲਾਇਕ ਇੱਥੇ ਕੀ ਨੌਕਰੀ ਹੋ ਸਕਦੀ ਆ? ਤਾਂ ਫਿਰ ਉਹਨੇ ਉਹਨੂੰ ਕਿਹਾ, ਕਹਿੰਦਾ ਤੇਰੇ ਮੰਨਿਆ ਵੀ ਤੂੰ ਪੜ੍ਹਿਆ ਲਿਖਿਆ ਜ਼ਿਆਦਾ ਨਹੀਂ, ਤੂੰ ਬਿਜ਼ਨਸ ਦੇ ਬਾਰੇ ਨਹੀਂ ਕੁਝ ਜ਼ਿਆਦਾ ਜਾਣਦਾ, ਪਰ ਹਾਂ ਕਹਿੰਦਾ ਜਿਹੜਾ ਮੇਰਾ ਪੈਸੇ ਦਾ ਦੇਣ ਲੈਣ ਹੁੰਦਾ ਉਹਦੀ ਜ਼ਿੰਮੇਵਾਰੀ ਮੈਂ ਤੈਨੂੰ ਦੇ ਸਕਦਾ, ਜਿਵੇਂ ਕਿਸੇ ਨੂੰ ਚੈੱਕ ਦੇ ਕੇ ਆਉਣਾ, ਲੈ ਕੇ ਆਉਣਾ, ਕਿਸੇ ਤੋਂ ਕੈਸ਼ ਲੈ ਕੇ ਆਉਣਾ, ਕਿਸੇ ਨੂੰ ਦੇ ਕੇ ਆਉਣਾ, ਕਹਿੰਦਾ ਮੈਂ ਇਹ ਜ਼ਿੰਮੇਵਾਰੀ ਤੈਨੂੰ ਦੇ ਸਕਦਾ। ਤੇ ਉਹ ਮੂਹਰੋਂ ਕਹਿੰਦਾ ਵੀ ਸਰ ਵੀ ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਮੈਨੂੰ, ਵੀ ਤੁਸੀਂ ਤਾਂ ਮੈਨੂੰ ਜਾਣਦੇ ਵੀ ਨਹੀਂ। ਤਾਂ ਫਿਰ ਉਹਨੇ ਹੱਸ ਕੇ ਮੂਹਰੋਂ ਕਹਿੰਦੀ ਇਹ ਗੱਲ ਕਹੀ ਉਹਨੂੰ, ਉਹਦੇ ਹਸਬੰਡ ਦੀਆਂ ਕਹਿੰਦੀ ਗੱਲਾਂ ਦੱਸਣ ਦੀਆਂ, ਕਹਿੰਦੀ ਉਹਨੇ ਕਿਹਾ ਵੀ ਜੇ ਤੂੰ ਮਨ ਵਿੱਚ ਤੇਰੇ ਕੋਈ ਚੋਰ ਹੁੰਦਾ, ਤੂੰ ਅੱਜ 50 ਲੱਖ ਦਾ ਚੈੱਕ ਲੈ ਕੇ ਮੇਰੇ ਕੋਲ ਨਹੀਂ ਸੀ ਆਉਂਦਾ, ਤੂੰ ਇਹਨੂੰ ਕਢਵਾਉਣ ਦੀ ਕੋਸ਼ਿਸ਼ ਕਰਨੀ ਸੀ। ਕਹਿੰਦਾ ਐਦਾਂ ਦੇ ਇਮਾਨਦਾਰ ਬੰਦੇ ਬਹੁਤ ਘੱਟ ਮਿਲਦੇ ਨੇ ਤੇ ਤੇਰੀ ਪੜ੍ਹਾਈ ਨਾਲੋਂ ਜ਼ਿਆਦਾ ਜਿਹੜੀ ਚੰਗੀ ਚੀਜ਼ ਮੈਨੂੰ ਲੱਗੀ ਉਹ ਹੈ ਤੇਰੀ ਇਮਾਨਦਾਰੀ, ਤੇਰੀ ਲੋਇਲਟੀ, ਹਨਾ। ਕਹਿੰਦੇ ਵੀ ਤੂੰ ਇੱਥੇ ਕੰਮ ਕਰਨਾ, ਬਸ ਤੇਰਾ ਕੰਮ ਇਹੀ ਹੋਊਗਾ, ਪੇਮੈਂਟ ਲੈ ਕੇ ਆਉਣੀ, ਦੇ ਕੇ ਆਉਣੀ, ਬੈਂਕ 'ਚ ਜਮ੍ਹਾਂ ਕਰਾ ਕੇ ਆਉਣੀ, ਚੈੱਕ ਲਾ ਕੇ ਆਉਣੇ, ਚੈੱਕ ਲੈ ਕੇ ਆਉਣਾ, ਚੈੱਕ ਕਿਸੇ ਨੂੰ ਦੇ ਕੇ ਆਉਣਾ, ਇਹੀ ਤੇਰੀਆਂ ਜ਼ਿੰਮੇਵਾਰੀਆਂ ਹੋਣਗੀਆਂ। ਤਾਂ ਉਹ ਫਿਰ ਉੱਥੇ ਕੰਮ ਕਰਨ ਲੱਗ ਗਿਆ। ਉਦੋਂ ਬਾਅਦ ਉਹਨੂੰ ਬਹੁਤ ਚੰਗੀ ਸੈਲਰੀ ਦੇਣੀ ਸ਼ੁਰੂ ਕੀਤੀ ਉਹਨੇ ਤੇ ਉਦੋਂ ਬਾਅਦ ਉਹਨਾਂ ਨੂੰ ਨਾ ਸਿਰਫ ਸੈਲਰੀ ਦਿੱਤੀ, ਉਹਨੇ ਜਿਹੜਾ ਹੈਗਾ ਕੰਪਨੀ ਦਾ ਮਾਲਕ ਸੀ, ਉਹਨੇ ਜਿਹੜਾ ਉਹਦਾ ਆਪਦਾ ਘਰ ਸੀ ਨਾ, ਉਹਦੇ ਘਰ ਦੇ ਉੱਪਰ ਉਹਨੇ ਆਪਦੇ ਜਿਵੇਂ ਸੈਕਟਰੀ ਹੋ ਗਿਆ ਜਾਂ ਜਿਹੜਾ ਹਰ ਟਾਈਮ ਆਪਣੇ ਨਾਲ ਰਹਿੰਦਾ ਹਨਾ, ਉਸ ਬੰਦੇ ਲਈ ਉੱਪਰ ਘਰ ਬਣਾਇਆ ਹੋਇਆ ਸੀ ਤਾਂ ਕਿ ਉਹ ਇਕੱਠੇ ਕੰਮ ਤੇ ਆ ਸਕਣ, ਇਕੱਠੇ ਜਾਣ। ਉਹ ਵੀ ਖਾਲੀ ਪਿਆ ਸੀ। ਕਿਉਂ? ਕਿਉਂਕਿ ਉਹ ਕਹਿੰਦਾ ਵੀ ਮੈਨੂੰ ਕਦੇ ਇਦਾਂ ਦਾ ਕੋਈ ਇਮਾਨਦਾਰ ਇੰਨਾ ਜਿਹਤੇ ਮੈਂ ਭਰੋਸਾ ਕਰ ਸਕਾਂ ਪੈਸਿਆਂ ਨੂੰ ਲੈ ਕੇ, ਇਦਾਂ ਦਾ ਕੋਈ ਇਨਸਾਨ ਨਹੀਂ ਮਿਲਿਆ। ਠੀਕ ਹੈ, ਕੰਮ ਕਰਨ ਤਾਂ ਬਹੁਤ ਬੰਦੇ ਮੇਰੇ ਥੱਲੇ ਕੰਮ ਕਰਦੇ ਆ, ਪਰ ਇਮਾਨਦਾਰ ਕੋਈ ਨਹੀਂ ਮੈਨੂੰ ਇੰਨਾ ਮਿਲਿਆ। ਤੇ ਉਹਨਾਂ ਨੂੰ ਉੱਥੇ ਹੀ ਰਹਿਣ ਲਈ ਉਹਨਾਂ ਜਗ੍ਹਾ ਦਿੱਤੀ, ਉਹਨਾਂ ਦਾ ਕਿਰਾਇਆ ਵੀ ਦੇਖੋ ਤੁਸੀਂ ਵੀ ਉਹ ਬੰਦ ਹੋ ਗਿਆ, ਕਮਾਈ ਵੀ ਸੋਹਣੀ ਹੋਣੀ ਸ਼ੁਰੂ ਹੋ ਗਈ, ਘਰ ਵਿੱਚੋਂ ਦੁੱਖ, ਗਰੀਬੀ, ਹਰ ਇੱਕ ਚੀਜ਼ ਖਤਮ ਹੋ ਗਈ। ਸਿਰਫ ਕੀ ਇਸ ਚੀਜ਼ ਕਰਕੇ ਵੀ ਉਹ ਪੋਜ਼ਿਟਿਵ ਸ਼ਬਦ ਹਰ ਰੋਜ਼ ਬੋਲਦੀ ਸੀ। ਹੁਣ ਉਹ ਕਿਹੜੇ ਪੋਜ਼ਿਟਿਵ ਸ਼ਬਦ ਨੇ, ਇਹਦੇ ਵਿੱਚ ਵੀ ਉਹੀ ਦਿੱਤੇ ਹੋਏ ਨੇ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਠੀਕ ਹੈ, ਮੇਰੇ ਕੋਲ ਕਾਫੀ ਤੋਂ ਵੱਧ ਪੈਸੇ ਹਨ। ਠੀਕ ਹੈ, ਮੈਂ ਦੌਲਤ ਦੀ ਚੁੰਬਕ ਹਾਂ, ਮੈਂ ਪੈਸਿਆਂ ਨੂੰ ਪਿਆਰ ਕਰਦੀ ਹਾਂ, ਮੈਨੂੰ ਹਰ ਦਿਨ ਪੈਸਾ ਮਿਲ ਰਿਹਾ ਹੈ, ਧੰਨਵਾਦ, ਧੰਨਵਾਦ, ਧੰਨਵਾਦ। ਠੀਕ ਹੈ, ਇਹ ਕਿਤਾਬਾਂ ਜਿਹੜੀਆਂ ਹੈਗੀਆਂ ਨੇ, ਇਹ ਐਵੇਂ ਨਹੀਂ, ਇਹਨਾਂ 'ਚ ਬਹੁਤ ਪਾਵਰ ਹੈ। ਪਾਵਰ ਮਤਲਬ ਇਹ ਸਾਡੀ ਸੋਚ ਨੂੰ ਬਦਲਣ ਦੀ ਬਹੁਤ ਹਿੰਮਤ ਰੱਖਦੀਆਂ। ਤੁਸੀਂ ਉਹਦੇ 4 ਪੇਜ ਵੀ ਪੜ੍ਹ ਲਓ ਨਾ, 4 ਪੇਜਾਂ ਨਾਲ ਹੀ ਤੁਹਾਡੀ ਸੋਚ ਬਦਲ ਜਾਣੀ ਹੈ। ਤੇ ਸਾਡੀ ਸੋਚ ਬਹੁਤ ਅਹਿਮ ਰੋਲ ਨਿਭਾਉਂਦੀ ਹੈ ਸਾਡੀ ਜ਼ਿੰਦਗੀ ਨੂੰ ਬਣਾਉਣ ਦੇ ਵਿੱਚ ਤੇ ਵਿਗਾੜਨ ਦੇ ਵਿੱਚ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।